ਜੇਕਰ ਤੁਹਾਡੇ ਵੀ ਬੱਚੇ chocolate ਜਾਂ ਮੰਗਦੇ ਨੇ ਟੌਫੀਆਂ, ਤਾਂ ਆਪਾਂ ਜਿਹੜਾ ਘਰ ਵਿੱਚ ਹੀ ਉਹਨਾਂ ਨੂੰ chocolate ਤਿਆਰ ਕਰਕੇ ਦੇ ਸਕਦੇ ਹਾਂ ਜੀ। ਆਪਾਂ ਅੱਧੀ ਕੌਲੀ ਲਈ ਹੈ ਜੀ ਕੋਕੋ ਪਾਊਡਰ, ਇਹਨੂੰ ਮੈਂ ਸਾਣ ਰਹੀ ਹਾਂ ਜੀ ਤਾਂ ਜੋ ਕੋਈ ਵੀ ਗੰਢ ਇਹਦੇ ਵਿੱਚ ਨਾ ਰਵੇ। ਇਹਨੂੰ ਆਪਾਂ ਪ੍ਰੋਪਰ ਚੰਗੀ ਤਰ੍ਹਾਂ ਛਾਣ ਲੈਣਾ। ਤੇ ਇੱਧਰ ਆਪਾਂ ਲਈ ਹੋਈ ਹੈ ਜੀ ਮਿਸ਼ਰੀ, ਇਹ ਥਾਂ ਆਪਾਂ ਖੰਡ ਵੀ ਪੀਸ ਕੇ ਲੈ ਸਕਦੇ ਹਾਂਗੇ। ਇਹ ਆਪਾਂ ਲਈ ਹੈ ਜੀ ਇੱਕ ਕੌਲੀ, ਮਤਲਬ ਪੌਣੀ ਕੁ ਕੌਲੀ ਵਾਂਗੂ ਲਈ ਹੈ। ਇੱਕ ਕੌਲੀ ਆਪਾਂ ਵੱਧ ਘੱਟ ਮਿੱਠਾ ਇਹਦੇ ਵਿੱਚ ਪਾ ਸਕਦੇ ਹਾਂਗੇ। ਆਹ ਆਪਾਂ ਲਿਆ ਹੋਇਆ ਜੀ ਮਿਲਕ ਪਾਊਡਰ, ਇਹਨੂੰ ਵੀ ਆਪਾਂ ਛਾਣ ਲਾਂਗੇ ਸਾਰੇ ਨੂੰ। ਅੱਧੀ ਕੌਲੀ ਆਪਾਂ ਲਿਆ ਕੋਕੋ ਪਾਊਡਰ, ਅੱਧੀ ਕੌਲੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਿਲਕ ਪਾਊਡਰ।
ਸਾਰਾ ਰਲਾ ਲੈਣਾ ਮਟੀਰੀਅਲ ਰੌਣੇ ਇਹ ਹੈ।
ਹਾਂਜੀ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਗਾ। ਤੇ ਹੁਣ ਆਪਾਂ ਜਿਹੜੀ ਲਈ ਹੋਈ ਹੈ ਜੀ ਪੌਣੀ ਕੌਲੀ ਖੰਡ ਦੀ, ਮਤਲਬ ਮਿਸ਼ਰੀ ਨੂੰ ਮੈਂ ਪਾਊਡਰ ਬਣਾ ਕੇ ਤਿਆਰ ਕਰਿਆ ਗਾ। ਖੰਡ ਵੀ ਲੈ ਸਕਦੇ ਆ, ਮਿਸ਼ਰੀ ਧਾਗੇ ਵਾਲੀ ਵੀ ਲੈ ਕੇ ਉਹਦਾ ਵੀ ਆਪਾਂ ਜਿਹੜਾ ਪਾਊਡਰ ਉਹ ਤਿਆਰ ਕਰ ਸਕਦੇ ਆ। ਇਹਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਛਾਣ ਲਾਂਗੇ ਜੀ, ਜਿਹੜਾ ਆਪਾਂ ਨੂੰ ਵਧੀਆ ਜਿਹੜਾ ਪਾਊਡਰ ਉਹ ਮਿਲ ਸਕੇ। ਜਦੋਂ ਵੀ ਆਪਾਂ ਮਤਲਬ chocolate ਬਣਾਈਏ ਉਹਦੇ ਵਿੱਚ ਕੋਈ ਵੀ ਮਤਲਬ ਗੰਢ ਵਗੈਰਾ ਨਾ ਬਣੇ ਤੇ ਵਧੀਆ ਜਿਹੜਾ ਮਤਲਬ ਆਪਣੀ chocolate ਬਣ ਕੇ ਤਿਆਰ ਹੋਵੇ ਜੀ।
ਦੂਜੀ chocolate ਵਾਂਗੂ ਜੰਮ ਜੂਗੀ ਰੌਣੇ ਵਧੀਆ।
ਹਾਂਜੀ, ਵਧੀਆ ਜੰਮੂਗੀ, ਕਿਉਂਕਿ ਉਹਨੂੰ ਵੀ ਆਪਾਂ ਫਰਿੱਜ 'ਚ ਰੱਖਦੇ ਜੀ ਫੇਰ ਹੀ ਉਹ ਜੰਮਦੀ ਹੈ, ਨਹੀਂ ਤਾਂ ਉਹ ਮੈਲਟ ਹੋ ਜਾਂਦੀ।
ਹੂੰ
ਉਸ ਪ੍ਰਕਾਰ ਹੀ ਇਹ ਆ ਕਿ ਆਪਾਂ ਨੂੰ ਜੋ ਫਰਿੱਜ 'ਚ ਰੱਖਾਂਗੇ ਤਾਂ ਵਧੀਆ ਜੰਮੀ ਰਹੂਗੀ। ਤੇ ਹੁਣ ਆਪਾਂ ਇਹਨੂੰ ਸਾਰਿਆਂ ਨੂੰ ਇੱਧਰ ਕਰ ਲੈਣੇ ਜੀ ਮਿਕਸ।
ਹੂੰ
ਤੇ ਇੱਧਰ ਆਪਾਂ ਰੱਖਿਆ ਹੋਇਆ ਜੀ ਪਾਣੀ ਗਰਮ ਵਾਸਤੇ, ਤੇ ਇੱਕ ਆਪਾਂ ਇਹਦੇ ਉੱਪਰ ਰੱਖਿਆ ਹੋਇਆ ਭਾਂਡਾ, ਮਤਲਬ ਇਹਨੂੰ ਊਂ ਨੀ ਆਪਾਂ ਗਰਮ ਕਰਨਾ, ਡਬਲ ਬੋਇਲ ਕਰਨਾ ਜੀ।
ਡਬਲ ਬੋਇਲ ਕਰਨਾ। ਜਿਵੇਂ ਰਮਣੇ ਹੁਣ ਬੱਚੇ ਆ ਜਿਹੜੇ chocolate ਖਾਏ ਬਿਨਾਂ ਹਟਦੇ ਤਾਂ ਹੈ ਨਹੀਂ, ਰਹਿੰਦੇ ਤਾਂ ਹੈ ਨਹੀਂ ਉਹ, ਤੇ ਬਾਹਰਲਿਆਂ 'ਚ ਪਤਾ ਹੀ ਨਹੀਂ ਵੀ ਕੀ ਕੁਛ ਆਉਂਦਾ, ਕਈ ਵਾਰੀ ਤਾਂ ਵੀ ਗਲ ਵੀ ਜਾਂਦੇ ਨੇ ਉਹ, ਸੁੰਡ ਸੁੰਡ ਵੀ ਬਣ ਜਾਂਦੇ।
ਹਾਂਜੀ, ਮੰਗਦੇ ਨੇ। ਹਾਂਜੀ, ਤੇ ਇਹਦੇ ਵਿੱਚ ਆਪਾਂ ਦੇਸੀ ਘਿਓ ਜਾਂ ਆਪਾਂ ਮੱਖਣ ਵਰਤ ਸਕਦੇ ਹਾਂ, ਬਟਰ ਕਹਿ ਸਕਦੇ ਹਾਂ ਜਿਹਨੂੰ। ਤੇ ਮੈਂ ਦੇਸੀ ਘਿਓ ਲਿਆ ਹੋਇਆ ਜੀ ਇੱਕ ਕੌਲੀ, ਇਹਨੂੰ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਕਿਉਂਕਿ ਜਿਹੜਾ ਦੇਸੀ ਘਿਓ ਬੱਚਿਆਂ ਵਾਸਤੇ ਫਾਇਦਾ ਕਰਦਾ ਜੀ, ਹੈਲਥ ਮਤਲਬ ਹੈਲਥ ਵਾਸਤੇ ਹੈਲਦੀ ਹੁੰਦਾ ਗਾ ਬੱਚਿਆਂ ਵਾਸਤੇ, ਬੱਚਿਆਂ ਦੀ ਗਰੋਥ ਵਾਸਤੇ।
ਹੂੰ ਵਧੀਆ ਹੁੰਦਾ, ਮਤਲਬ ਬੱਚਿਆਂ ਲਈ ਵਧੀਆ। ਹੂੰ
ਤੇ ਆਪਾਂ ਇਹਦੇ ਵਿੱਚ ਪਾ ਲਾਂਗੇ, ਜਿੰਨੀ ਕੁ ਆਪਾਂ chocolate ਬਣਾ ਰਹੇ ਹਾਂ ਉਹਦੇ ਹਿਸਾਬ ਨਾਲ ਆਪਾਂ ਜਿਹੜਾ ਘਿਓ ਆ ਵੱਧ ਘੱਟ ਆਪਾਂ ਲੈ ਸਕਦੇ ਹਾਂ। ਇੱਕ ਵਾਰ ਤੁਸੀਂ ਥੋੜਾ ਬਣਾ ਕੇ ਦੇਖ ਲਿਓ ਜੀ, ਮਤਲਬ ਜੇ ਵਧੀਆ ਬੱਚਿਆਂ ਨੂੰ ਵਧੀਆ ਲੱਗੀ ਤਾਂ ਤੁਸੀਂ ਉਹਨਾਂ ਨੂੰ ਘਰ 'ਚ ਬਣਾ ਕੇ ਦੇ ਸਕਦੇ ਹੋ।
ਠੀਕ ਹੈ ਜੀ।
ਪਰ ਮੈਂ ਪਹਿਲਾਂ ਹੀ ਬਣਾਈ ਸੀ ਤੇ ਡੈਵੀ ਨੂੰ ਐਵੇਂ ਨਹੀਂ ਪਤਾ ਲੱਗਿਆ ਵੀ ਇਹ ਉਹ chocolate ਆ ਜਾਂ ਘਰੇ ਬਣਾਈ, ਮਤਲਬ ਟੇਸਟ ਉਹਦੇ ਵਾਂਗੂ ਹੀ ਆ ਰਿਹਾ ਸੀਗਾ। ਤੇ ਉਹਦੇ ਵਾਂਗੂ ਟੇਸਟ ਬਣਾਉਣ ਲਈ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵਨੀਲਾ ਫਲੇਵਰ, ਇਹ ਮੈਂ ਆਪਾਂ 2-3 ਬੂੰਦਾਂ ਪਾਵਾਂਗੇ।
ਹੂੰ
ਇਹ ਆਪਾਂ ਅੱਡ ਕੌਲੀ 'ਚ ਲਈਆਂ ਹੋਈਆਂ ਨੇ ਜੀ।
ਠੀਕ ਹੈ ਜੀ।
ਤੇ ਹੁਣ ਜਿਹੜਾ ਪਾਊਡਰ ਆਪਾਂ ਇਹਨੂੰ ਮਿਕਸ ਕਰਕੇ ਇਹਦੇ ਵਿੱਚ ਪਾ ਦਾਂਗੇ ਜੀ। ਤੇ ਇਹਨੂੰ ਡਬਲ ਬੋਇਲ ਨਾਲ ਹੀ ਆਪਾਂ ਇਹਨੂੰ ਪਕਾਉਣਾ, ਇਹਦੇ ਵਿੱਚ ਪਾ ਕੇ ਮਿਕਸ ਕਰਨਾ ਹੈਗਾ, ਉਂਝ ਨਹੀਂ ਰੱਖਣਾ, ਨਹੀਂ ਤਾਂ ਫਿਰ ਇਹ ਸਾਰਾ ਸਮਾਨ ਜਿਹੜਾ ਮੱਚ ਕੇ ਖਰਾਬ ਹੋ ਜਾਊਗਾ ਜੀ ਟੇਸਟ।
ਪਾਊਡਰ। ਠੀਕ ਹੈ ਜੀ। ਜਦੋਂ ਘਿਓ ਪੂਰਾ ਗਰਮ ਹੋ ਗਿਆ ਉਦੋਂ ਪਾਉਣਾ ਰਮਣੇ ਵਿੱਚ ਹੈ,
ਹਾਂਜੀ, ਜਦੋਂ ਗਰਮ ਹੋ ਗਿਆ ਉਦੋਂ ਆਪਾਂ ਇਹਦੇ ਵਿੱਚ ਪਾ ਦਾਂਗੇ।
ਤੇ ਪਰ ਪਾਉਣਾ ਪੂਰਾ ਰਲਾ ਕੇ ਆ।
ਹਾਂਜੀ, ਇਹਨੂੰ ਮਿਕਸ ਕਰ ਲੈਣਾ ਤਿੰਨਾਂ ਚੀਜ਼ਾਂ ਨੂੰ, ਮਿਲਕ ਪਾਊਡਰ, ਕੋਕੋ ਪਾਊਡਰ ਤੇ ਮਿਸ਼ਰੀ ਜੀ।
ਹੂੰ
ਮਿਸ਼ਰੀ ਥਾਂ ਮੈਂ ਪਹਿਲਾਂ ਵੀ ਕਿਹਾ ਖੰਡ ਦਾ ਪਾਊਡਰ ਆਪਾਂ ਬਣਾ ਕੇ ਇਹਦੇ ਵਿੱਚ ਵਰਤ ਸਕਦੇ ਹਾਂ, ਪਰ ਬੱਚੇ ਵਾਸਤੇ ਬਣਾ ਰਹੇ ਹਾਂ ਤਾਂ ਹੈਲਦੀ ਚੀਜ਼ਾਂ ਹੀ ਇਹਦੇ ਵਿੱਚ ਪਾ ਕੇ ਜਿਹੜੀ ਵਧੀਆ chocolate ਆ ਉਹ ਆਪਾਂ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ। ਤੇ ਲਓ ਜੀ, ਇੱਧਰ ਜਿਹੜਾ ਆਪਣਾ ਘਿਓ ਆ ਉਹ ਵੀ ਪਿਘਲ ਗਿਆ ਤੇ ਇੱਧਰ ਜਿਹੜਾ ਪਾਊਡਰ ਆ ਉਹ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਥੋੜਾ ਥੋੜਾ ਕਰਕੇ ਆਪਾਂ ਇਹਦੇ ਵਿੱਚ ਪਾਉਂਦੇ ਜਾਵਾਂਗੇ ਜੀ, ਮਿਕਸ ਕਰਦੇ ਆ।
ਠੀਕ ਹੈ ਜੀ। ਬਸ ਇਹ ਤਾਂ ਐਂ ਬਣ ਜੂ ਰਮਣੇ, ਸੌਖਾ ਹੀ ਆ ਕੰਮ ਫਿਰ ਤਾਂ ਯਾਰ।
ਹਾਂਜੀ, ਫਿਰ ਆਪਾਂ ਇਹਨੂੰ ਆਪਣੇ ਕੋਲੇ ਪਏ ਨੇ ਜੀ ਜਮਾਉਣ ਵਾਲੇ ਕੰਟੇਨਰ, ਉਹਦੇ ਵਿੱਚ ਆਪਾਂ ਇਹਨੂੰ ਜਮਾ ਲਾਂਗੇ। ਇੱਕ ਵਾਰੀ ਆਪਾਂ ਇਹਨੂੰ ਇਹਦੇ ਵਿੱਚ ਪਾ ਲਈਏ।
ਹੂੰ ਉਹ ਸਿਲੀਕੋਨ ਜਾਲੀ ਚ।
ਹਾਂਜੀ, ਸਿਲੀਕੌਨ ਦੇ ਆਪਾਂ ਕੋਨ ਜਿਹੜੇ ਉਹ ਮੰਗਾ ਰੱਖੇ ਨੇ ਜੀ।
ਹੂੰ
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ ਜੀ।
ਠੀਕ ਹੈ, ਇਹ ਕੁਆਂਟੀਟੀ ਮਤਲਬ ਸਮਾਨ ਦੀ ਪੂਰੀ ਪੂਰੀ ਲੈਣੀ ਹੈ ਰੌਣੀ, ਹੈ ਨਾ? ਨਹੀਂ ਜੰਮਣਾ ਨਹੀਂ।
ਹਾਂਜੀ, ਪੂਰੀ ਪੂਰੀ।
ਹੂੰ
ਹਾਂਜੀ, ਉਵੇਂ ਬਸ ਇਹਦੇ ਵਿੱਚ ਪਾ ਸਕਦੇ ਹਾਂ, ਵੈਸੇ ਤੀਰ ਤੁੱਕੇ ਨਾਲ ਵੀ ਪਾ ਸਕਦੇ ਹਾਂ। ਜਿਵੇਂ ਹੁਣ ਆਪਾਂ ਜਿਹੜੀ ਮੈਲਟ ਹੋ ਜਾਂਦੀ chocolate, ਉਹ ਐਵੇਂ ਜਿਹੀ ਹੋ ਜਾਂਦੀ ਗਾੜੀ ਗਾੜੀ ਜੀ। ਆਹ ਤਾਂ ਥੋੜੀ ਜਿਹੀ ਹਜੇ ਪਤਲੀ ਆ, ਹੋਰ ਪਾਵਾਂਗੇ ਜੀ, ਤੇ ਉਹਦੇ ਵਾਂਗੂ ਆਪਾਂ ਬਣਾ ਲੈਣਾ।
ਹੂੰ ਹਾਂਜੀ, ਬਾਕੀ ਹਲੇ ਪਿਘਲੂਗੀ ਵੀ ਇਹਦੇ, ਆਹ ਮਤਲਬ ਗਰਮ ਹੋ ਕੇ ਉਹ ਵੀ ਹੋਊਗੀ ਹਲੇ ਤਾਂ।
ਹਾਂਜੀ, ਸਾਰੇ ਨੂੰ ਪਾ ਲਈਏ ਜੀ ਇਹਦੇ ਵਿੱਚ।
ਹੂੰ
ਲਓ ਜੀ, ਇਹਨੂੰ ਆਪਾਂ ਮਿਕਸ ਕਰ ਲਿਆ ਚੰਗੀ ਤਰ੍ਹਾਂ ਤੇ ਤੁਸੀਂ ਦੇਖ ਸਕਦੇ ਹੋ ਵੀ chocolate ਵਾਂਗੂ ਇਹ ਬਣ ਗਈ ਜੀ ਇਸ ਪ੍ਰਕਾਰ।
ਹੂੰ ਜਿਵੇਂ ਮੈਲਟ ਹੋ ਜਾਂਦੀ ਹੁੰਦੀ chocolate, ਉਵੇਂ ਬਣ ਗਿਆ ਰੌਣੇ, ਹਨਾ?
ਹਾਂਜੀ, ਤੇ ਗੈਸ ਹੁਣ ਆਪਾਂ,
ਇਹਦਾ ਕਲਰ ਵੀ ਦੇਖੋ ਦੋਸਤੋ, ਮਤਲਬ ਕਿੱਡਾ ਸੋਹਣਾ ਆਇਆ, ਉਵੇਂ ਦਾ ਉਵੇਂ ਸੇਮ ਸੇਮ।
ਹਾਂਜੀ, ਇਹ ਸਾਰੀਆਂ ਚੀਜ਼ਾਂ ਇਸ ਪ੍ਰਕਾਰ ਹੀ ਆਪਾਂ ਪਾ ਸਕਦੇ ਹਾਂ ਜੀ। ਇੱਕ ਕੌਲੀ ਆਪਾਂ ਘਿਓ ਦੀ ਲਈ ਸੀ ਤੇ ਪੌਣੀ ਕੁ ਕੌਲੀ ਖੰਡ ਦੀ ਲਈ ਸੀ। ਮਿੱਠਾ ਆਪਾਂ ਵੱਧ ਘੱਟ ਪਾ ਸਕਦੇ ਹਾਂਗੇ। ਅੱਧੀ ਕੌਲੀ ਕੋਕੋ ਪਾਊਡਰ, ਅੱਧੀ ਕੌਲੀ ਆਪਾਂ ਲਿਆ ਜੀ ਮਿਲਕ ਪਾਊਡਰ, ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਜਿਹੜੀ chocolate ਆ ਬਣ ਕੇ ਹੋ ਗਈ ਜੀ ਤਿਆਰ।
ਹੂੰ
ਗੈਸ ਆਪਾਂ ਬੰਦ ਕਰਤਾ ਤੇ ਹੁਣ ਜਿਹੜਾ ਆਪਣਾ ਮੋਲਡ ਆ ਜੀ ਸਿਲੀਕੋਨ ਵਾਲਾ, ਉਹ ਆਪਾਂ ਚੱਕ ਲੈਂਦੇ ਆ ਜੀ ਤੇ ਇਹਦੇ ਵਿੱਚ ਆਪਾਂ ਇਹਨੂੰ ਜਮਾ ਦਾਂਗੇ ਜੀ।
ਹਾਂਜੀ। ਜਮਾ ਮਤਲਬ chocolate ਦੀ ਸ਼ੇਪ ਵਾਲੇ ਉਹ ਨਿਕਲੇ ਹੋਣਗੇ।
ਹਾਂਜੀ, ਇਹ ਵੀ ਮਤਲਬ ਕਈ ਪਏ ਸੀ ਜੀ ਫੁੱਲਾਂ ਵਾਲੇ, ਜਿਵੇਂ ਆਹ ਦਿਲ ਦੀ ਸ਼ੇਪ ਵਾਲੇ ਆ, ਚੌਰਸ ਵੀ ਹੈਗੇ ਸੀਗੇ, ਤੇ ਮੈਨੂੰ ਇਹ ਜ਼ਿਆਦਾ ਪਸੰਦ ਲੱਗਿਆ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ ਜੀ।
ਹੂੰ ਹਾਂਜੀ।
ਤੇ ਟੇਸਟ ਵੀ ਵਧੀਆ ਆਉਂਦਾ ਜੀ ਇਹਦੇ ਵਿੱਚ। ਤੇ ਇਹਦੇ ਵਿੱਚ ਆਪਾਂ ਵਨੀਲਾ ਫਲੇਵਰ ਪਾਈ ਨਹੀਂ ਜੀ, ਇੱਕ ਭੁੱਲ ਗਏ ਸੀਗੇ।
ਹੁਣ ਪਾ ਦਿਓ ਜੀ, ਚਲੋ।
ਲਓ ਜੀ, ਤੇ ਆਪ ਜਿਹੜੀਆਂ ਦੋ ਕੁ ਬੂੰਦਾਂ ਨੇ ਆਪਾਂ ਵਨੀਲਾ ਫਲੇਵਰ ਵਾਲੀਆਂ, ਇਹ ਵੀ ਇਹਦੇ ਵਿੱਚ ਪਾ ਕੇ ਮਿਕਸ ਕਰ ਦਿੰਨੇ ਆਗੇ, ਵੀ ਇਹਦੇ ਨਾਲ ਉਹਦੇ ਵਾਂਗੂ ਹੀ ਟੇਸਟ ਵਧੀਆ ਆ ਜਾਂਦਾ ਗਾ।
ਮਾੜਾ ਟੇਸਟ ਹੀ ਆ ਵਧੀਆ ਆਜੂ। ਠੀਕ ਹੈ ਜੀ।
ਤੇ ਲਓ ਜੀ, ਹੁਣ ਸਾਰਿਆਂ ਦੇ ਵਿੱਚ ਆਪਾਂ ਇਹਨੂੰ ਫਿਲ ਕਰਕੇ ਫਰਿੱਜ 'ਚ ਰੱਖ ਦਾਂਗੇ ਜੀ।
ਠੀਕ ਹੈ ਜੀ, ਮਤਲਬ ਭਰ ਕੇ ਸਾਰੀਆਂ ਆਪਾਂ ਜਮਾਉਣ ਵਾਸਤੇ ਰੱਖਦੇ ਹਾਂ।
ਹਾਂਜੀ ਹਾਂਜੀ, ਕਿਉਂਕਿ ਬੱਚੇ ਹੁਣ ਜਿੱਦ ਕਰਦੇ ਨੇ ਵੀ ਆਹ ਵੀ ਖਾਣਾ, ਆਹ chocolate ਖਾਣੀ ਆ, ਤੇ ਇਹ ਆਪਾਂ ਬਣਾ ਕੇ ਦੇ ਸਕਦੇ ਹਾਂ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਡਰਾਈ ਫਰੂਟ ਬਰੀਕ ਬਰੀਕ ਕੱਟ ਕੇ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ।
ਹਾਂਜੀ।
ਅੱਧੇ ਆਪਾਂ ਐਵੇਂ ਪਾ ਲੈਣੇ, ਅੱਧੇ ਮੇਰੇ ਕੋਲ ਪਏ ਨੇ ਜੀ ਡਰਾਈ ਫਰੂਟ, ਆਪਾਂ ਬਰੀਕ ਬਰੀਕ ਕੱਟ ਲਏ ਨੇ, ਉਹ ਆਪਾਂ ਅੱਧੇ 'ਚ ਉਹ ਪਾ ਦਾਂਗੇ ਜੀ। ਲਓ ਜੀ, ਆਹ ਤਾਂ ਆਪਾਂ ਭਰ ਲਈ ਤੇ ਹੁਣ ਜਿਹੜੇ ਡਰਾਈ ਫਰੂਟ ਵਾਲੇ ਉਹ ਆਪਾਂ ਭਰ ਲਾਂਗੇ ਜੀ। ਇਹਦੇ ਵਿੱਚ ਆਪਾਂ ਪਾ ਦਿੰਦੇ ਜਿਹੜੇ ਬਰੀਕ ਬਰੀਕ ਕੱਟੇ ਹੋਏ ਆ ਡਰਾਈ ਫਰੂਟ। ਇਹ ਆਪਾਂ ਮੋਟੇ ਵੀ ਕਰਕੇ ਪਾ ਸਕਦੇ ਹਾਂ ਤੇ ਨਹੀਂ ਆਪਾਂ ਐਵੇਂ ਬਰੀਕ ਵੀ ਪਾ ਸਕਦੇ ਹਾਂ। ਮਤਲਬ ਸਾਡੇ ਕੋਲੇ ਕਟਰ ਸੀ ਡਰਾਈ ਫਰੂਟ ਕੱਟਣ ਵਾਲਾ, ਉਹਦੇ ਨਾਲ ਇਹ ਬਰੀਕ ਬਰੀਕ ਕੱਟੇ ਹੋਏ ਨੇ ਜੀ। ਤੇ ਇਹਦੇ ਉੱਪਰ ਥੱਲੇ ਥੱਲੇ ਥੋੜਾ ਥੋੜਾ ਹੋਰ ਪਾ ਦਿੰਦੇ ਆ ਜੀ।
ਠੀਕ ਹੈ ਜੀ, ਉਹ ਸਿਲੀਕੋਨ ਵਾਲਿਆਂ 'ਚ ਵੀ ਪਾ ਦੇਣਾ ਥੋੜ੍ਹਾ ਥੋੜ੍ਹਾ।
ਆ ਲਓ ਜੀ। ਹਾਂਜੀ, ਵਧੀਆ ਲੱਗਣਗੇ ਜੀ ਜਦੋਂ ਬਾਹਰ ਕੱਢੇ। ਲਓ ਜੀ, ਡਰਾਈ ਫਰੂਟ ਪਾ ਲਏ ਤੇ ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ ਜਿਹੜੀ ਆਪਾਂ chocolate ਬਣਾਈ ਆ ਡਰਾਈ ਫਰੂਟ ਵਾਲੀ।
ਠੀਕ ਹੈ ਜੀ, chocolate ਨਾਲ ਭਰ ਦੇਣੇ ਆ। ਇਹ ਰੌਣੀ ਜੰਮ ਕਿੰਨੇ ਕੁ ਟਾਈਮ 'ਚ ਜਾਣਗੇ?
10 ਕੁ ਮਿੰਟ ਹੀ ਲੱਗਣਗੇ ਜੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ।
10 ਕੁ ਮਿੰਟ 'ਚ ਜੰਮ ਜੂ ਸਾਰਾ?
ਹਾਂਜੀ
ਫਿਰ ਤਾਂ ਯਾਰ ਵਧੀਆ ਨਾ, ਬਣ ਬਹੁਤ ਛੇਤੀ ਗਈ ਤਾਂ ਕੁਛ ਵੀ ਨਹੀਂ ਟਾਈਮ ਲੱਗਿਆ।
ਹਾਂਜੀ, ਬਸ ਇਹ ਜਿਵੇਂ chocolate ਹੁੰਦੀ ਉਸੇ ਵਾਂਗੂ ਹੀ ਬਣੀ ਆ ਜੀ, ਉਸੇ ਵਾਂਗੂ ਹੀ ਆਪਾਂ ਇਹਨੂੰ ਫਰਿੱਜ 'ਚ ਰੱਖਣੀ, ਜਿਵੇਂ ਥੋੜੇ ਟਾਈਮ 'ਚ ਹੀ ਜੰਮ ਜਾਂਦੀ ਹੈ, ਜਦੋਂ ਮੈਲਟ ਹੋ ਜਾਂਦੀ ਹੈਗੀ, ਉਸ ਪ੍ਰਕਾਰ ਹੀ ਇਹ ਚੀਜ਼ ਟੇਸਟ ਵੀ ਜਮਾਂ ਸੇਮ ਆਊ ਜੀ।
ਟੇਸਟ ਵੀ ਸੇਮ ਹੀ ਆਊਗਾ ਰਮਣ?
ਬਸ ਇਹਦੇ ਵਿੱਚ ਵਨੀਲਾ ਫਲੇਵਰ ਜ਼ਰੂਰ ਪਾ ਲਿਓ ਤੇ ਬੱਚਿਆਂ ਨੂੰ ਐਵੇਂ ਨਹੀਂ ਪਤਾ ਲੱਗਣਾ ਵੀ ਇਹ ਬਾਜ਼ਾਰੋਂ ਲਿਆਂਦੀ ਕਿ ਘਰੇ ਬਣਾਈ।
ਹੂੰ
ਬਹੁਤ ਹੀ ਟੇਸਟੀ ਬਣਦੀ ਹੈ, ਹੈਲਦੀ ਵੀ ਬਹੁਤ ਹੁੰਦੀ ਹੈ, ਕਿਉਂਕਿ ਜਦੋਂ ਆਪਾਂ ਦੇਸੀ ਘਿਓ ਜਾਂ ਇਹਦੇ ਵਿੱਚ ਮੱਖਣ ਵਰਤਾਂਗੇ ਤਾਂ ਮਤਲਬ ਬੱਚਿਆਂ ਨੂੰ ਫਾਇਦੇ ਹੀ ਹੋਣਗੇ, ਨੁਕਸਾਨ ਕੋਈ ਨਹੀਂ ਹੁੰਦਾ ਜੀ ਇਹਦੇ ਵਿੱਚ।
ਹੂੰ ਹਾਂਜੀ ਤੇ
ਤੇ ਮਿਸ਼ਰੀ ਪਾਵਾਂਗੇ ਤਾਂ ਹੋਰ ਵੀ ਜ਼ਿਆਦਾ ਫਾਇਦਾ ਹੋਊਗਾ, ਕਿਉਂਕਿ ਖੰਡ ਦੇ ਨੁਕਸਾਨ ਨੇ ਤੇ ਬੱਚਿਆਂ ਵਾਸਤੇ ਆਪਾਂ ਧਾਗੇ ਵਾਲੀ ਮਿਸ਼ਰੀ ਲਿਆ ਕੇ ਉਹਦਾ ਪਾਊਡਰ ਬਣਾ ਕੇ ਉਹ ਇਹਦੇ ਵਿੱਚ ਆਪਾਂ ਵਰਤ ਸਕਦੇ ਹਾਂ ਜੀ।
ਹਾਂਜੀ। ਹੂੰ
ਤੇ ਸਾਡੇ ਬੱਚੇ ਨੂੰ ਵੇਟ ਨਹੀਂ ਹੋ ਰਹੀ, ਉਹ ਝਾਕੀ ਜਾਂਦਾ ਵੀ ਕਦੋਂ ਬਣੂਗੀ। ਤੇ ਬਸ ਆਪਾਂ 10 ਕੁ ਮਿੰਟਾਂ ਤਾਈਂ ਕੱਢ ਕੇ ਤੁਹਾਨੂੰ ਵੀ ਦਿਖਾਉਂਦੇ ਆ, ਨਾਲੇ ਕਾਕੂ ਨੂੰ ਖਵਾ ਕੇ ਦੱਸਦੇ ਆ ਵੀ ਕਿਵੇਂ ਬਣੀ ਆ।
ਹੂੰ ਡੈਵੀ ਦਾ ਉਹ ਬੜਾ ਹੀ ਪੂਰੀ ਨੀਂਦ ਪਈ ਪਈ ਆ। ਲਓ ਜੀ, chocolate ਆ ਗਏ ਆਪਣੇ ਬਣ ਕੇ ਤੇ ਡੈਵੀ ਵੀ ਵੇਟ ਕਰੀ ਜਾਂਦਾ ਕਦੋਂ ਦਾ।
ਲਓ ਜੀ। ਹਾਂਜੀ ਹਾਂਜੀ, ਵਧੀਆ ਜੰਮ ਗਏ ਜੀ।
ਕਿਵੇਂ ਜੰਮ ਕੇ ਰਵਣੇ ਪੂਰੇ? ਹੂੰ
ਆ ਲਓ ਜੀ, ਆਹ ਆ ਗਏ ਡਰਾਈ ਫਰੂਟ ਵਾਲੇ।
ਹਾਂਜੀ,
ਆ ਲਓ ਜੀ, ਆ ਜੀ ਤੇ ਲਾਏ ਸੀ ਆਪਾਂ ਡਰਾਈ ਫਰੂਟ, ਉਹ ਵਾਲੇ ਆ ਗਏ।
ਹਾਂਜੀ ਹਾਂਜੀ, ਡਰਾਈ ਫਰੂਟਾਂ ਵਾਲੇ ਵੀ ਵਧੀਆ ਜੰਮ ਕੇ ਰਹਿਣ ਹਨਾ।
ਹਾਂਜੀ, ਕਿਵੇਂ ਲੱਗੇ ਡੈਵੀ?
ਹੂੰ, ਹਨੇਰਾ ਵੀ ਹੋ ਗਿਆ ਸੀ ਦੋਸਤੋ ਵੈਸੇ ਪੂਰਾ ਤੇ।
ਆਹ ਦੇਖੋ ਜੀ, ਹਾਰਟ ਵਾਲੇ।
ਹੂੰ,
ਤੇ ਇਹ ਮਤਲਬ ਹੈਲਦੀ ਚੀਜ਼ ਆ ਜੀ, ਆਪਾਂ ਘਰੇ ਬਣਾ ਕੇ ਦੇ ਸਕਦੇ ਆਂਗੇ ਵਧੀਆ ਦੇਸੀ ਘਿਓ ਪਾ ਕੇ ਜਾਂ ਮੱਖਣ ਪਾ ਕੇ, ਸੋ ਵਧੀਆ ਬਣਦੀ ਹੈ chocolate.
ਦੇਖ। ਹੂੰ, ਨਾਲੇ ਕੁਝ ਵੀ ਮਤਲਬ ਕੋਈ ਉਹ ਫਿਰ ਦੂਜਾ ਮੂੰਹ ਡਰ ਨਹੀਂਗਾ ਵੀ ਇਹਨਾਂ 'ਚ ਕੋਈ ਕੈਮੀਕਲ ਹੋਊਗਾ ਜਾਂ ਕੁਝ ਵੀ ਹਨਾ।
ਹਾਂਜੀ, ਤੇ ਆ ਤੁਸੀਂ ਦੇਖ ਸਕਦੇ ਹੋ।
ਹੂੰ,
ਤੇ ਇਹਦਾ ਵੀ ਟੇਸਟ ਦੱਸੋ ਕਿਵੇਂ ਆ?
ਕਿਵੇਂ ਜੇ ਬਣੇ ਵੀ ਸਵਾਦ ਲੱਗਦੇ ਆ?
ਐਂ ਲੱਗਦੀ ਘਰੇ ਬਣਾਈ ਆ ਕਿ ਐਂ ਲੱਗਦੀ ਵੀ ਬਾਹਰਲੀ ਆ? ਟੇਸਟੀ ਵਧੀਆ ਉਸ chocolate ਵਾਂਗੂ ਹੀ ਆ। ਬੋਲ ਕੇ ਦੱਸੋ ਕਿਵੇਂ ਆ?
ਦੂਜੇ chocolate ਵਾਂਗੂ ਲੱਗੀ? ਬੋਲੇ ਕਿੱਥੋਂ, ਮੂੰਹ ਤਾਂ ਭਰ ਰੱਖਿਆ ਉਹਨੇ, ਦੋ ਪਾਲੀਆਂ ਇਕੱਠੀਆਂ।
ਐਂ ਦੱਸੋ ਵੀ ਦੂਜੀ ਟੇਸਟੀ ਲੱਗਿਆ ਫੇਰ ਹੀ ਵੱਧ ਖਾਧੀ ਆ। ਕਿਵੇਂ ਲੱਗਿਆ ਪਹਿਲਾਂ ਦੋਸਤਾਂ ਨੂੰ ਦੱਸੋ ਕਿਵੇਂ ਲੱਗਿਆ, ਬੋਲ ਕੇ ਦੱਸੋ।
ਹਾਂਜੀ। ਹੂੰ
ਉਹੀ ਜੀ ਆ। ਉਹੀ ਜੀ।
ਹੂੰ, ਜਮਾਂ ਸੇਮ ਹੀ ਆ। ਤੇ ਲਓ ਵੀ ਡੈਵੀ ਕੰਨੀ ਉਹ ਵੀ ਪਾਸ ਹੋ ਗਈ। ਤੇ ਬਾਕੀ ਦੋਸਤੋ ਬੱਚਿਆਂ ਨੂੰ, ਹਾਂਜੀ ਹਾਂਜੀ।
ਹਾਂਜੀ, ਮਿਸਰੀ ਪਾ ਕੇ, ਦੇਸੀ ਘਿਓ ਪਾ ਕੇ ਤੇ ਜਿਹੜਾ ਕੋਕੋ ਪਾਊਡਰ, ਮਿਲਕ ਪਾਊਡਰ ਪਾ ਕੇ ਆਪਾਂ ਬਣਾ ਕੇ ਦੇ ਸਕਦੇ ਹਾਂ ਜੀ।
ਹੂੰ, ਬਾਕੀ ਦੋਸਤੋ ਬਾਹਰਲੀਆਂ ਚਾਕਲੇਟਾਂ ਨਾਲੋਂ ਤਾਂ ਆਪਾਂ ਵੀ ਵਧੀਆ ਘਰੇ ਅੱਖਾਂ ਸਾਹਮਣੇ ਆਪਣੇ ਤਸੱਲੀ ਤਾਂ ਹੈ ਨਾ।
ਹਾਂਜੀ ਹਾਂਜੀ, ਸੋ ਜਰੂਰ ਟਰਾਈ ਕਰਨਾ ਬੱਚਿਆਂ ਨੂੰ, ਮਤਲਬ chocolate ਘਰੇ ਬਣਾ ਕੇ ਦੇਣੀ ਜੀ।
ਹੂੰ।
ਸੋ ਵੀਡੀਓ ਵਧੀਆ ਲੱਗੀ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।